ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਅੱਜ ਦਾ ਵਲੌਗ ਹੋਣ ਜਾ ਰਿਹਾ ਸਪੈਸ਼ਲ। ਇਹ ਸਪੈਸ਼ਲ ਵੀਡੀਓ ਆ। ਸਪੈਸ਼ਲ ਕਿਉਂ ਹੈਗੀ ਆ, ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖੀ ਜਾਇਓ ਕਿਉਂ ਸਪੈਸ਼ਲ ਹੈਗੀ ਆ। ਅੱਜ ਬੜਾ ਭਾਗਾਂ ਭਰਿਆ ਦਿਨ ਆ ਮੇਰੇ ਵਾਸਤੇ ਕਿ ਮੈਂ ਆਪਣੇ ਵੀਰ ਨੂੰ ਨੌ ਸਾਲਾਂ ਬਾਅਦ ਰੱਖੜੀ ਬੰਨਣੀ। ਰੱਖੜੀ ਦਾ ਦਿਨ ਨਹੀਂ ਹੈਗਾ, ਪਰ ਮੈਂ ਰੱਖੜੀ ਬੰਨਣੀ ਆਪਣੇ ਵੀਰ ਨੂੰ। ਨੌ ਸਾਲ ਮੈਂ ਰੱਖੜੀ ਨਹੀਂ ਬੰਨੀ, ਕਿਉਂਕਿ ਅਸੀਂ ਨੌ ਸਾਲਾਂ ਬਾਅਦ ਮਿਲੇ ਇੱਕ ਦੂਜੇ ਨੂੰ। ਤੇ ਅੱਜ ਰੱਖੜੀ ਬੰਨ੍ਹਦੇ ਆ, ਵਲੌਗ ਸ਼ੂਟ ਕਰਦੇ ਆ ਤੇ ਰੱਖੜੀ ਦਾ ਗਿਫਟ ਵੀ ਲਵਾਂਗੇ। ਦੇਖਦੇ ਆ ਕੀ ਗਿਫਟ ਮਿਲਦਾ ਆ। ਬਣੇ ਰਹੋ ਵੀਡੀਓ ਦੇ ਨਾਲ। ਤੇ ਵੀਰ ਨੂੰ ਰੱਖੜੀ ਬੰਨਣੀ ਆ। ਤੁਸੀਂ ਮੇਰੇ ਹਾਵ ਭਾਵ ਦੇਖ ਸਕਦੇ ਆ, ਬੰਦਾ ਇਮੋਸ਼ਨਲ ਵੀ ਹੋ ਜਾਂਦਾ। ਮੈਂ ਨੌ ਸਾਲ ਰੱਖੜੀ ਨਹੀਂ ਬੰਨੀ, ਪਰ ਮੇਰਾ ਦਿਓਰ ਦੇਖ ਲੈਂਦਾ ਹੁੰਦਾ ਸੀ ਕਿ ਮੇਰੀ ਭਾਬੀ ਥੋੜ੍ਹੀ ਅਪਸੈਟ ਆ, ਕਿ ਸਾਰਿਆਂ ਦਾ ਅੱਜ ਮਤਲਬ ਖੁਸ਼ੀ ਵਾਲਾ ਮਾਹੌਲ ਹੁੰਦਾ ਕਿ ਜਿੱਦਾਂ ਰੱਖੜੀ ਵਾਲਾ ਦਿਨ ਹੁੰਦਾ, ਸਾਰੇ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੇ ਆ। ਉਹਨੇ ਆ ਕੇ ਉਹ ਆ ਕੇ ਇੱਕ ਦਿਨ ਬਹਿ ਗਿਆ, ਲਓ ਭਾਬੀ ਜੀ ਬੰਨੋ ਮੇਰੇ ਗੁੱਟ ਤੇ ਰੱਖੜੀ। ਫਿਰ ਮੈਂ ਉਹਨੂੰ ਰੱਖੜੀ ਬੰਨੀ ਸੀ। ਸੋ ਜਿਹੜੇ ਰਿਸ਼ਤੇ ਆ ਨਾ, ਜ਼ਰੂਰੀ ਨਹੀਂ ਹੁੰਦਾ ਕਿ ਦਿਓਰ ਜਿਹੜੇ ਆ ਉਹ ਭਰਾ ਨਹੀਂ ਬਣ ਸਕਦੇ। ਮੇਰਾ ਦਿਓਰ ਮੇਰਾ ਭਰਾ ਹੀ ਆ ਤੇ ਮੈਂ ਹਮੇਸ਼ਾ ਉਹਨੂੰ ਆਪਣਾ ਭਰਾ ਮੰਨਦੀ ਆ, ਕਿਉਂਕਿ ਸਾਡੇ ਤੋਂ ਬਹੁਤ ਛੋਟਾ ਆ ਉਹ। ਉਹਨੇ ਫਰਜ਼ ਨਿਭਾਇਆ ਸੀ ਤਾਂ ਅੱਗੋਂ ਮੈਨੂੰ ਇੰਨੀ ਗੱਲ ਕਹੀ, ਭਾਬੀ ਜੀ ਮੈਂ ਤੁਹਾਨੂੰ ਕੀ ਗਿਫਟ ਲਿਆ ਕੇ ਦੇਵਾਂ? ਮੈਂ ਕਿਹਾ ਗਿਫਟ ਨਹੀਂ ਮੈਨੂੰ ਕੁਛ ਵੀ ਚਾਹੀਦਾ, ਤੂੰ ਗੁੱਟ ਅੱਗੇ ਕਰ ਦਿੱਤਾ, ਮੇਰੇ ਲਈ ਸਾਰਿਆਂ ਤੋਂ ਵੱਡਾ ਗਿਫਟ ਇਹੀ ਆ। ਫਿਰ ਉਹ ਲੋਹੜੀ ਹੁੰਦੀ ਸੀ ਤੇ ਲੋਹੜੀ 'ਤੇ ਵੀ ਮੇਰੇ ਵਾਸਤੇ ਉਹਨੇ ਜੋ ਵੀ ਮਤਲਬ ਭੈਣਾਂ ਨੂੰ ਦਿੰਦੇ ਲੋਹੜੀ ਦੇ ਵਿੱਚ, ਮੂੰਗਫਲੀ, ਰੇੜੀਆਂ, ਮਿੱਠਾ ਹੁੰਦਾ ਅਤੇ ਬਿਸਕੁਟ ਹੁੰਦੇ ਆ। ਮੇਰੇ ਸਹੁਰਿਆਂ ਵੱਲ ਇਹ ਰਿਵਾਜ਼ ਆ, ਬਿਸਕਿਟ ਹੁੰਦੇ ਆ, ਉਹ ਲੈ ਕੇ ਆਉਂਦਾ ਹੁੰਦਾ ਸੀ। ਸਾਰੀਆਂ ਚੀਜ਼ਾਂ ਉਹਨੇ ਲੈ ਕੇ ਆਉਣੀਆਂ ਵੀ ਭਾਬੀ ਜੀ ਹੁਣ ਠੀਕ ਆ ਕਿ ਹੋਰ ਵੀ ਕੋਈ ਚੀਜ਼ ਚਾਹੀਦੀ ਆ? ਸੋ ਉਹਨੇ ਪੂਰੇ ਫਰਜ਼ ਨਿਭਾਏ ਭਰਾਵਾਂ ਵਾਲੇ। ਕਿੱਥੇ ਬੈਠਾ ਵੀਰ? ਰੱਖੜੀ ਬੰਨਣੀ ਪੁਰਾਣੇ ਤਰੀਕੇ ਨਾਲ ਆ, ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਲੋਕੀ ਰੱਖੜੀ ਬੰਨ੍ਹਦੇ ਹੁੰਦੇ ਸੀ, ਕੀ ਚੀਜ਼ ਲੈ ਕੇ ਜਾਂਦੇ ਹੁੰਦੇ ਸੀ, ਕੀ ਮਿੱਠਾ ਹੁੰਦਾ ਸੀ ਉਸ ਰੱਖੜੀ ਦੇ ਨਾਲ। ਬੜੀਆਂ ਯਾਦਾਂ ਜੁੜੀਆਂ ਆ। ਸਾਡਾ ਇੱਥੇ ਭਤੀਜਾ ਸੀ ਇੱਕ, ਅਤੇ ਡੈਥ ਹੋ ਗਈ ਉਹਦੀ ਮੇਰੇ ਵਿਆਹ ਤੋਂ ਥੋੜ੍ਹਾ ਚਿਰ ਬਾਅਦ ਹੀ। ਅਤੇ ਲੱਗਦਾ ਤਾਂ ਮੇਰਾ ਭਤੀਜਾ ਸੀ, ਮੈਂ ਉਹਨਾਂ ਦੀ ਭੂਆ ਸੀ, ਪਰ ਉਹ ਮੈਨੂੰ ਭੈਣ ਸਮਝਦੇ ਹੁੰਦੇ ਸੀਗੇ। ਅਤੇ ਮੈਂ ਇੱਕ ਵਾਰ ਰੱਖੜੀ ਲੈ ਕੇ ਨਹੀਂ ਗਈ, ਉਹਨਾਂ ਦੀ ਭੈਣ ਨਹੀਂ ਸੀ ਹੈਗੀ, ਅਤੇ ਮੀਂਹ ਪੈਂਦਾ ਸੀ, ਉਹ ਭੱਜਾ ਹੀ ਆਇਆ, ਤੂੰ ਕਹਿੰਦਾ ਰੱਖੜੀ ਲੈ ਕੇ ਕਾਹਤੋਂ ਨਹੀਂ ਆਈ? ਮੈਂ ਕਿਹਾ ਮੈਂ ਕੁਛ ਮਿੱਠਾ ਨਹੀਂ ਲੈ ਕੇ ਆਂਦਾ ਅਤੇ ਮੈਂ ਤਾਂ ਨਹੀਂ ਰੱਖੜੀ ਲੈ ਕੇ ਆਈ। ਤੂੰ ਹੁਣੇ ਰੱਖੜੀ ਬੰਨ੍ਹ, ਅਤੇ ਭਾਵੇਂ ਮੈਨੂੰ ਖੰਡ ਹੀ ਖਵਾ ਦੇ, ਮੈਨੂੰ ਮਿੱਠੇ ਨਾਲ ਕੋਈ ਮਤਲਬ ਨਹੀਂ, ਮੈਂ ਖੰਡ ਖਾ ਕੇ ਰੱਖੜੀ ਬੰਨ੍ਹਾ ਲੈਣੀ ਆ। ਸੋ ਇਹ ਗੱਲਬਾਤ ਹੈਗੀ। ਅੱਜ ਕੱਲ੍ਹ ਕੁਛ ਚੀਜ਼ਾਂ ਨੂੰ ਮਤਲਬ ਪੈਸੇ ਨਾਲ ਤੋਲਿਆ ਜਾਂਦਾ ਆ, ਅਤੇ ਪਹਿਲਾਂ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ, ਪਹਿਲਾਂ ਪਿਆਰ ਹੁੰਦਾ ਸੀ, ਪਰ ਹੁਣ ਪੈਸਾ ਮੁੱਖ ਹੋ ਗਿਆ ਸਾਰੇ ਪਾਸੇ, ਆਪਾਂ ਰਿਸ਼ਤਿਆਂ ਨੂੰ ਪੈਸਿਆਂ ਨਾਲ ਤੋਲਣ ਲੱਗ ਗਏ ਹਾਂ। ਸੋ ਜ਼ਿਆਦਾ ਟਾਈਮ ਨਹੀਂ ਵੇਸਟ ਕਰਨਾ, ਆਜੋ ਬੰਨੀਏ ਰੱਖੜੀ। ਇਹ ਹੈਗੀ ਰੱਖੜੀ ਤੇ ਨਾਲ ਕੀ ਆ ਭਲਾ ਦੇਖਦੇ ਕੌਣ ਕੌਣ ਪਛਾਣਦਾ ਆ, ਕਿਹੜੀ ਬਰਫੀ ਆ ਇਹ। ਨੌ ਦੀਆਂ ਨੌ ਹੀ ਬੰਨਣੀਆਂ ਆ। ਓਹੋ, ਸਿਰ ਢੱਕਣਾ।
ਮੈਂ ਪਹਿਲਾਂ ਹੀ ਸੋਚਿਆ ਸੀ, ਮੈਂ ਜਦੋਂ ਮੈਂ ਗਈ ਨਾ, ਮੈਂ ਜਿੰਨੇ ਸਾਲਾਂ ਬਾਅਦ ਮਿਲੀ, ਮੈਂ ਉਨੀਆਂ ਹੀ ਰੱਖੜੀਆਂ ਬੰਨ੍ਹ ਕੇ ਆਉਣੀਆਂ। ਆਪਣੇ ਵੱਡੇ ਵੀਰ ਨੂੰ ਵੀ ਬੰਨ੍ਹਣੀ ਆ, ਉਹਨੂੰ ਤਾਂ ਚੱਲ ਮੈਂ ਅੱਗੇ ਪਿੱਛੇ ਵੀ ਬੰਨ੍ਹ ਦਿੰਦੀ ਹੁੰਦੀ, ਪਰ ਇਹਨੂੰ ਚਿਰਾਂ ਬਾਅਦ ਮਿਲੀ ਆ। ਤੇ ਦੇਖਦੇ ਆ ਵੱਡਾ ਸਾਰਾ ਗਿਫਟ ਕੀ ਮਿਲਦਾ, ਨੌਂ ਸਾਲਾਂ ਦੀ ਕਸਰ ਨਿਕਲਦੀ ਆ, ਹਨਾ। ਚਾਰ ਇੱਕ ਹੱਥ ਬੰਨ੍ਹਤੀਆਂ, ਪੰਜ ਇੱਕ ਹੱਥ ਬੰਨ੍ਹ ਦੇਣੀਆਂ। ਜਦੋਂ ਸਾਡੇ ਡੈਡੀ ਹੁਣਾਂ ਨੂੰ ਰੱਖੜੀ ਸਾਡੀਆਂ ਭੂਆ ਬੰਨ੍ਹਦੀਆਂ ਹੁੰਦੀਆਂ ਸੀ, ਤੇ ਜਦੋਂ ਰੱਖੜੀ ਖਰਾਬ ਹੋ ਜਾਣੀ ਥੋੜ੍ਹੀ ਜਿਹੀ ਤੇ ਸੁੱਟਦੇ ਨਹੀਂ ਸੀ ਹੁੰਦੇ। ਅੱਜ ਕੱਲ੍ਹ ਤੇ ਦੋ ਮਿੰਟ ਬੰਨ੍ਹਦੇ ਰੱਖੜੀ ਤੇ ਲਾਹ ਦਿੰਦੇ ਆ ਜੀ। ਸਾਡੇ ਰੱਖੜੀ ਦਾ ਰੰਗ ਲੱਥ ਗਿਆ ਜਾਂ ਸਾਥੋਂ ਬੰਨ੍ਹ ਨਹੀਂ ਹੁੰਦੀ ਤੇ ਗਰਿੱਲਾਂ ਨੂੰ ਰੱਖੜੀ ਬੰਨ੍ਹ ਦੇਣੀ, ਟਰੈਕਟਰਾਂ ਨੂੰ ਬੰਨ੍ਹ ਦੇਣੀ, ਟੋ ਪੱਠਿਆਂ ਵਾਲੀ ਮਸ਼ੀਨ ਨੂੰ ਟੋਕੇ ਨੂੰ ਬੰਨ੍ਹ ਦੇਣੀ, ਉੱਤੇ ਜਾਣਾ ਤਾਂ ਉੱਥੇ ਕਿਸੇ ਚੀਜ਼ ਨੂੰ ਬੂਹੇ ਨੂੰ ਬੰਨ੍ਹ ਦੇਣੀ, ਵੀ ਖਰਾਬ ਨਹੀਂ ਸੀ ਕਰਦੇ ਹੁੰਦੇ। ਕਿਸੇ ਨੇ ਗੱਲ ਸੁਣਾਈ ਵੀ ਮੈਂ ਆਪਣੇ ਭਰਾ ਨੂੰ ਰੱਖੜੀ ਬੰਨੀ ਤੇ ਮੇਰੇ ਭਰਾ ਨੇ, ਮੈਂ ਆਪਣੇ ਭਰਾ ਨੂੰ ਬਹੁਤ ਦੇਰ ਬਾਅਦ ਮਿਲੀ, ਤੇ ਮੇਰੇ ਭਰਾ ਨੇ ਕਹਿੰਦੇ ਉਹ ਰੱਖੜੀ ਗਰਿੱਲ ਨੂੰ ਬੰਨੀ ਹੋਈ ਸੀ ਤੇ ਉਹ ਕਿੰਨੇ ਸਾਲ ਉੱਥੇ ਉਸ ਗਰਿੱਲ ਨੂੰ ਹੀ ਬੱਝੀ ਰਹੀ ਵੀ ਮੇਰੀ ਭੈਣ ਨਹੀਂ ਆਈ ਤੇ ਰੱਖੜੀ ਗਰਿੱਲ ਨੂੰ ਬੱਝੀ ਹੋਈ ਆ। ਮਤਲਬ ਸੱਚ ਕਹਿੰਦੀ ਉਹ ਮੇਰਾ ਭਰਾ ਰੱਖੜੀ ਬਣਾਉਂਦਾ ਨਹੀਂ ਸੀ ਹੁੰਦਾ, ਉਹਨੇ ਕਹਿਣਾ ਗਰਿੱਲ ਨੂੰ ਬੰਨ੍ਹਦੇ, ਤੇ ਮੁੜ ਕੇ ਕਿਤੇ ਫੋਨ ਕਰਕੇ ਬਾਹਰ ਕਹਿੰਦਾ ਵੀ ਰੱਖੜੀ ਲੈ ਕੇ ਨਹੀਂ ਆਉਣਾ, ਤੇ ਕਹਿੰਦੀ ਵੀ ਮੇਰਾ ਕਿਹੜਾ ਆਉਣਾ ਸੌਖਾ ਆ, ਤੇ ਕਹਿੰਦੀ ਮੁੜ ਕੇ ਆ ਗਈ ਤੇ ਫਿਰ ਕਹੇਗਾ ਵੀ ਰੱਖੜੀ ਹੁਣ ਵੀ ਗਰਿੱਲ ਨੂੰ ਬੰਨ੍ਹ ਦੇ। ਨਹੀਂ ਕਹਿੰਦਾ ਹੁਣ ਮੈਂ ਆਪ ਹੀ ਬਣਾਉਣੀ ਆ, ਹੁਣ ਨੀ ਮੈਂ ਗਰਿੱਲ ਨੂੰ ਬਣਾਉਣੀ। ਚੱਲ ਨੌ ਰੱਖੜੀਆਂ ਬੰਨ੍ਹਤੀਆਂ। ਇਹ ਬਰਫੀ ਆ ਸਪੈਸ਼ਲ ਪੁਰਾਣੇ ਸਮੇਂ ਦੀ, ਗੁੜ ਆਹ ਤਕੜਾ ਰਹਿ। ਸੋ ਜਿਹੜੀ ਜਿਹੜੀ ਭੈਣ ਨੇ ਰੱਖੜੀ ਨਹੀਂ ਬੰਨੀ ਆਪਣੇ ਵੀਰ ਨੂੰ, ਜਿੰਨੇ ਸਾਲਾਂ ਤੋਂ ਵਿਛੜੀ ਹੋਈ ਆ, ਰੱਖੜੀਆਂ ਇਕੱਠੀਆਂ ਕਰਕੇ ਰੱਖਿਓ। ਬਰਫੀ ਨਹੀਂ ਲੈ ਕੇ ਆਉਣੀ, ਗੁੜ ਨਾਲ ਗੁੜ ਖਵਾਉਣਾ ਆ, ਕਿਉਂਕਿ ਪਹਿਲੇ ਜ਼ਮਾਨੇ 'ਚ ਲੋਕੀ ਗੁੜ ਜਾਂ ਖੰਡ ਖਵਾਉਂਦੇ ਹੁੰਦੇ ਸੀ। ਕਹਿਣਾ ਗੁੜ ਨਾਲ ਜਾਂ ਖੰਡ ਨਾਲ ਰੱਖੜੀ ਬੰਨੀ, ਕਿਉਂਕਿ ਅਸਲੀ ਮਿੱਠਾ ਹੀ ਮੰਨਿਆ ਜਾਂਦਾ, ਬਾਕੀ ਸਾਰਾ ਕੁਝ ਆਰਟੀਫਿਸ਼ਲ ਆ, ਇਹ ਘਰ ਦੀਆਂ ਬਣੀਆਂ ਹੋਈਆਂ ਚੀਜ਼ਾਂ ਆ। ਸੋ ਚੱਲਦੇ ਆ ਹੁਣ ਕਿਤੇ ਘੁੰਮਣ ਫਿਰਨ ਤੇ ਦੇਖਦੇ ਆ ਵੀ ਕੀ ਗਿਫਟ ਮਿਲਦਾ, ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਨੌ ਸਾਲਾਂ ਬਾਅਦ ਰੱਖੜੀ ਬੰਨ੍ਹ ਕੇ ਪਾਰਟੀ ਮਿਲ ਰਹੀ ਆ ਤੇ ਦੇਖਦੇ ਆ ਪਾਰਟੀ 'ਚ ਕੀ ਮਿਲਦਾ, ਕੀ ਖਾ ਪੀ ਕੇ ਆਉਂਦੇ, ਕਿਹੜੀ ਸਪੈਸ਼ਲ ਜਗ੍ਹਾ ਤੇ ਘੁੰਮਦੇ ਆ। ਤੇ ਇੰਨਾ ਕੁ ਤਾਂ ਬਣਦਾ ਵੀ ਨੌ ਸਾਲਾਂ ਬਾਅਦ। ਸੋ ਜਿਹੜੀ ਜਿਹੜੀ ਭੈਣ ਆਪਣੇ ਵੀਰ ਤੋਂ ਦੂਰ ਆ, ਮਿਲੋ ਜ਼ਰੂਰ ਆਪਣੇ ਵੀਰਾਂ ਨੂੰ, ਰੱਖੜੀਆਂ ਜ਼ਰੂਰ ਬੰਨੋ, ਪਿਆਰ ਵਧਾਓ। ਤੇ ਠੀਕ ਹੈ, ਗੱਡੀ ਸਾਡੀ ਰੈਡੀ ਆ ਤੇ ਅਸੀਂ ਹੁਣ ਬੈਠੀਏ ਵਿੱਚ, ਤੇ ਕਿਉਂਕਿ ਅਸੀਂ ਆਲਰੇਡੀ ਲੇਟ ਹੋ ਗਏ ਆ, ਤੇ ਮਿਲਦੇ ਆ ਤੁਹਾਨੂੰ ਰਸਤੇ 'ਚ ਚੱਲਦੇ ਚੱਲਦੇ। ਪਿੱਛੇ ਸਾਡੇ ਘਰ ਦੇ ਚੁੱਪ ਨਹੀਂ ਕਰਦੇ, ਰੌਲਾ ਪਾਈ ਜਾਂਦੇ, ਬੋਲੀ ਜਾਣਾ ਹੁੰਦਾ ਜਿੰਨਾ ਮਰਜ਼ੀ ਇਹਨਾਂ ਨੂੰ ਕਹਿ ਦਿਓ। ਇੱਕ ਨੂੰ ਚੁੱਪ ਕਰਾਈਏ ਸਾਡੇ ਦੂਜੇ ਟੱਬਰਾਂ ਲੱਗ ਜਾਣਾ, ਉਹਨਾਂ ਨੂੰ ਚੁੱਪ ਕਰਾਓ ਦੂਜਿਆਂ ਨੇ ਲੱਗ ਜਾਣਾ, ਵੀ ਸਾਰਿਆਂ ਨੇ ਰੌਲਾ ਪਾਉਣਾ ਜ਼ਰੂਰ ਹੁੰਦਾ, ਪਰ ਕੀ ਕਰੀਏ ਅਸੀਂ ਪਿੰਡਾਂ ਵਾਲੇ ਨਹੀਂ ਮੰਨਦੇ। ਨਾਲੇ ਮਾਝੇ ਵਾਲੇ ਬੜੇ ਭੈੜੇ ਹੁੰਦੇ ਆ, ਇਹ ਤਾਂ ਆਖੇ ਲੱਗਦੇ ਨਹੀਂ ਨਾ ਭੋਰਾ ਵੀ ਕਿਸੇ ਦੇ, ਬੜੇ ਤੱਤੇ ਆ ਇਹ।
ਸੋ ਚੱਲਦੇ ਆਂ ਤੇ ਮਿਲਦੇ ਆਂ ਜਲਦੀ ਹੀ। ਮਾਮਾ ਵਿਚਾਰਾ ਗੱਡੀ ਤੋਂ ਮੁੰਡੇ ਦਾ ਉਤਰ ਕੇ ਆ ਗਿਆ ਆ ਵੀ ਬੀਬੀਆਂ ਨਿਕਲਦੀਆਂ ਨਹੀਂ, ਤੁਰਦੀਆਂ ਨਹੀਂ, ਤੇ ਚੱਲੀਏ ਹੁਣ, ਮਿਲਦੇ ਆਂ ਉੱਥੇ ਜਾ ਕੇ।
ਤੁਸੀਂ ਬੰਦਾ ਤੁਸੀਂ ਦੇਖਿਆ pizza.
ਕੀ ਕੀ ਖਾਣਾ ਫਿਰ ਅੱਜ ਹੈ?
Pizza French fries.
Pizza and French fries.
Yeah.
ਹਾਂ, ਠੀਕ ਆ,
Shere Bamba.
ਖਾ ਲਿਓ।
Shere Bamba.
ਅਸੀਂ ਆ ਗਏ ਆ ਜੀ ਹਵੇਲੀ ਤੇ ਨਵਰਾਜ ਗੁੱਸੇ ਹੋ ਗਿਆ, ਕਹਿੰਦਾ ਵੀ ਮੈਨੂੰ ਪੀਜ਼ਾ ਖਵਾਓ ਪਹਿਲਾਂ, ਤੇ ਮੈਂ ਕਿਹਾ ਕੋਈ ਨਹੀਂ, ਹਵੇਲੀ ਚੋਂ ਵੀ ਮਿਲ ਹੀ ਜਾਣਾ ਆ। ਤੇ
हाँ, बैलगाड़ी के बदले में।
ਬਹੁਤ ਫੋਟੋ ਵੀ ਬਣਾਉਣੇ ਆ ਲਾਗੇ। ਚਲੋ ਸੁਣਾਓ ਫੈਸਲਾ, ਕੀ ਫੈਸਲਾ ਸੁਣਾਉਣਾ? ਪੰਚਾਇਤ ਮੈਂਬਰ ਆ ਨੀ।
Uh, yes, yes.
Yes, decision ਲਓ, ਕਿਹੜਾ ਡਿਸੀਜਨ ਲੈਣਾ?
Uh, ਉਹ ਕੀ ਆ?
ਹਾਂ,
ਉਹ ਨਹੀਂ।
ਆ ਜਾ ਫਿਰ ਉਧਰ। ਵਾਹ, ਗੁਰੂ ਨਾਨਕ ਹੋਣਾ ਦਾ ਉਹ ਟਾਈਮ ਸੀ ਨਾ, ਉਸ ਟਾਈਮ ਦੇ ਭਾਂਡੇ ਆ ਪੁੱਤ ਇਹ। Yes yes, beautiful.
ਨਹੀਂ।
ਕੈਂਠਾ, ਸੁਰਮੇਦਾਨੀ, ਲਾਲਟੈਨ, ਉਹ ਵੀ ਕੈਂਠਾ, ਉਹ ਨਹੀਂ ਗੁੱਤੜੀਆਂ ਕਹਿੰਦਾ ਨਹੀਂ ਕੀ ਉਹਨਾਂ ਨੂੰ ਕਹਿੰਦੇ ਆ, ਬੁੜੀਆਂ ਪਾਉਂਦੀਆਂ ਸੀ। ਆ ਪੁਰਾਣਾ ਵਿਰਸਾ ਹਾਂ ਵੀ ਆ ਦਰਿਆ ਜੇਹਲਮ, ਚਨਾਬ, ਰਾਵੀ, ਬਿਆਸ, ਸਤਲੁਜ। ਆ ਭਾਂਡੇ ਆਪਣੇ ਘਰ ਵੀ ਹੈਗੀਆਂ ਚੀਜ਼ਾਂ, ਕੱਢ ਕੇ ਦੇਖਣ ਦਾ ਮੌਕਾ ਹੀ ਨਹੀਂ ਮਿਲਿਆ।
ਇਹ ਟੋਟਿਆ।
ਇਹ ਸਾਰਾ ਕੁਝ ਪੁਰਾਣਾ ਵਿਰਸਾ ਆ। ਛਾਣੀ ਦੇ ਹੀ ਕਣਕ ਦਾ ਪੀਹਣ ਕਰੀਦਾ ਸੀ। ਪੁਰਾਣੇ ਟਾਈਮ ਦਾ ਪੱਖਾ ਤੇ ਸਪੀਕਰ, ਵਾਜਾ ਜਿਹੜਾ ਡੀਜੇ ਅੱਜ ਕੱਲ੍ਹ ਚੱਲਦਾ, ਤੇ ਉਹ ਵੀ ਉਹ ਵੀ ਕੁਛ ਨਾ।
ਪੱਕਾ।
ਉਹ ਰੇਡੀਓ ਰੇਡੀਓ ਇਹ ਵੀ ਅਸੀਂ ਵੀ ਦੇਖਿਆ ਆ, ਉਹ ਵਾਲਾ ਟੀਵੀ ਵੀ ਅਸੀਂ ਦੇਖਿਆ ਆ। ਆ ਟਾਈਪਿੰਗ ਵਾਲੀ ਮਸ਼ੀਨ ਆ, ਚਰਖਾ ਆ, ਆ ਗਹਿਣੇ ਬੀਬੀਆਂ ਦੇ।
ਤੁਸੀਂ ਬੋਲਦਾ ਬਾਗੇ ਟਾਈਮ ਤੇ।
ਆਹ ਸੈਕਿੰਡ ਕਲਾਸ ਦਾ ਵਾ ਰੂਮ। ਦੇਖੋ ਆ ਟੀਚਰ ਆ, ਇੱਥੇ ਬੱਚੇ ਬੈਠੇ, ਦੇਖੋ ਸਾਰੇ ਤੁਹਾਡੇ ਵਰਗੇ ਬੱਚੇ ਨਿੱਕੇ ਨਿੱਕੇ। ਕਲਾਸ ਆ, ਪੁਰਾਣੇ ਜ਼ਮਾਨੇ 'ਚ ਇਦਾਂ ਬੱਚੇ ਬੈਠ ਕੇ ਪੜ੍ਹਦੇ ਹੁੰਦੇ, ਇਦਾਂ ਟੀਚਰ ਪੜ੍ਹਾਉਂਦੀ ਹੁੰਦੀ ਸੀ। ਦੇਖੋ
ਉਹ ਮੈਂ ਕੀ ਹਾਈ ਕਰੀ
ਆ ਤੇਰੀ ਮਾਸਟਰ ਆ ਸਿਲੇ ਦਾ। ਆ ਮਾਸਟਰ ਜੀ ਮਾਸਟਰੋ ਪਨਿਸ਼ ਕਰਦੇ ਸੀ ਇਦਾਂ ਬੱਚਿਆਂ ਨੂੰ ਜਿਹੜੇ ਉਹ ਉਹ ਆ ਟੇਲਰ ਆ। ਹਾਂ,
I famous story. I stories. All the story.
ਇੱਥੇ ਮੈਡੀਸਿਨਸ ਮਿਲਦੀਆਂ ਹੁੰਦੀਆਂ ਸੀ, ਜਿਹੜਾ ਜਿਹੜਾ ਸਿੱਕ ਹੁੰਦਾ ਉਹਨੂੰ ਦਵਾਈ ਦਿੰਦੇ ਆ। ਉੱਪਰ ਉੱਪਰ ਸਟੇਅਰਸ ਚੜ੍ਹ ਕੇ ਜਾਈਦਾ, ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਈਦਾ।
Yeah, because
ਕੁਛ ਨਹੀਂ ਹੈਗਾ ਉੱਪਰ। ਆ ਜਾਓ। ਇੱਥੇ ਬੈਠਣਾ, ਸਿੰਦਰ ਨੂੰ ਬਿਠਾਇਆ ਸੀ ਮੈਂ ਇੱਕ ਵਾਰ। ਬੈਠ ਜਾ, ਬਹਿ ਜਾ, ਬਹਿ ਜਾ, ਮੈਂ ਬੈਠਣਾ, ਪਰੇ ਹੋ।
ਮੈਂ
ਆਹ ਕੀ ਆ? ਕਿਲਕਾਰੀਆਂ।
ਮੈਂ ਬੈਠ ਗਈ ਨਾਲ।
ਮੇਰੀ ਗੱਲ ਸੁਣੋ, ਇੱਥੇ ਕੀ ਹੈ?
ਰੀਅਲ ਨਹੀਂ ਹੈਗੀ, ਮੈਨੂੰ ਨਹੀਂ ਪਤਾ।
ਨਵਰਾਜ, ਤੂੰ ਇੱਧਰਲੀ ਸਾਈਡ ਬਹਿ ਜਾ। ਇੱਧਰ ਸਾਈਡ ਬਹਿ ਮੰਮਾ ਲਾਗੇ। ਇੱਧਰ ਬਹਿ ਜਾ, ਇੱਧਰ।
ਪੰਜਾਬ ਦਾ ਪੁਰਾਣਾ ਸੱਭਿਆਚਾਰ ਜਿਹੜਾ ਬੜਾ ਸਾਂਭ ਕੇ ਰੱਖਿਆ ਹੋਇਆ। ਆਓ ਹਵੇਲੀ ਤਾਂ ਆਪਣੇ ਬੱਚਿਆਂ ਨੂੰ ਵੀ ਦਿਖਾਓ। ਜੀ ਡੋਲੀ, ਪੁਰਾਣੇ ਸਮੇਂ ਦੇ ਵਿੱਚ ਇਹ 'ਚ ਡੋਲੀ ਲੈ ਕੇ ਜਾਂਦੇ ਹੁੰਦੇ ਸੀਗੇ। ਹੁਣ ਵੀ ਲੋਕਾਂ ਨੇ ਬਣਾਇਆ ਹੋਇਆ ਵਾ ਕਿ ਡੋਲੀ ਇਹਦੇ ਵਿੱਚ ਲੈ ਕੇ ਜਾਣੀ ਹੈ, ਡੋਲਾ ਕਹਿ ਦਿੰਦੇ ਇਹਨੂੰ। ਬਾਕੀ ਮੈਨੂੰ ਐਗਜ਼ੈਕਟ ਪਤਾ ਵੀ ਨਹੀਂ ਆ, ਪਰ ਇਹ ਬਣਾਈ ਹੋਈ ਆ। ਇਹ ਹੈਗਾ ਕਾਲਾ ਭੂੰਡ। ਸੋ ਇਹ ਚੀਜ਼ਾਂ ਬਹੁਤ ਸੋਹਣੀਆਂ ਆ ਇੱਥੇ ਦੇਖਣ ਨੂੰ, ਜਿਹਨੇ ਨਹੀਂ ਦੇਖੀਆਂ ਜ਼ਰੂਰ ਆਓ, ਦੇਖ ਕੇ ਜਾਓ। ਬਹੁਤ ਬਿਊਟੀਫੁਲ ਆ ਸਾਰਾ ਕੁਛ ਹੀ। ਮੈਂ ਤਾਂ ਕਾਫੀ ਟਾਈਮ ਪਹਿਲਾਂ ਵੀ ਦੇਖਿਆ ਸੀ, ਹੁਣ ਫੇਰ ਦੇਖਣ ਆਈ ਆ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੀ। ਬਹੁਤੇ ਲੋਕਾਂ ਨੂੰ ਪਤਾ, ਕਿਸੇ ਨੂੰ ਨਹੀਂ ਵੀ ਪਤਾ ਹੋਊਗਾ ਤੇ ਕੋਈ ਗੱਲ ਨਹੀਂ, ਜੇ ਅਸੀਂ ਦਿਖਾਤਾ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੇ ਕੁਛ ਵੀ ਚੰਗਾ ਲੱਗੇ ਤੇ। ਬਹੁਤ ਸੋਹਣਾ ਵਿਊ ਆ, ਸਾਰਾ ਕੁਛ ਬਹੁਤ ਸੋਹਣਾ ਆ। ਇੱਕ ਜਣੇ ਦਾ ਤਾਂ ਮੀਲ ਆ ਗਿਆ ਆ ਤੇ ਬਾਕੀ ਅਜੇ ਵੇਟ 'ਚ ਬੈਠੇ, ਤੇ ਨਵੂ ਅਜੇ ਸੈਡ ਆ ਕਿਉਂਕਿ ਨਵੂ ਦਾ ਖਾਣਾ ਨਹੀਂ ਆਇਆ। ਨਵੂ ਵੇਟ ਕਰਦਾ ਆ, ਇਹ ਮਾਮੀ ਦਾ ਖਾਣਾ ਆਇਆ ਵਾ। ਮੇਰਾ, ਨਵੂ ਦਾ, ਮਾਮੇ ਦਾ ਖਾਣਾ ਆਉਣਾ ਹੈ ਅਜੇ, ਹੈਨਾ? ਹੁਣ ਅਸੀਂ ਮਾਮੀ ਵਾਲੇ ਤੇ ਟੁੰਡੀ ਵੱਢਦੇ ਆ, ਮਾੜੀ ਜਿਹੀ ਟੇਸਟ ਕਰਕੇ ਦੇਖਦੇ ਆ। Who is waiting? Navu ਪੀਜ਼ੇ the wait ਕਰਦਾ। Navu, wait is over. Navu the pizza ਆ ਗਿਆ। ਓ ਮਾਈ ਗॉड, ਨਵੂ ਹੈਪੀ ਹੋ ਗਿਆ?
ਮੈਂ ਦੇਖਦਾ ਮੈਂ ਜੀ ਵਾਧੂ ਜਪਾਨੀ।
ਨਵੂ ਹੈਪੀ ਹੋ ਗਿਆ?
ਹਾਂਜੀ।
ਕਿੰਨਾ ਐਕਸਾਈਟਡ ਆ ਹੈ? ਬੋਲਦਾ ਨਹੀਂ ਨਵਰਾਜ, ਹੈ ਨਾ ਵੀ?
ਹਾਂ।
ਆ ਰੀਅਲ ਵਾਲਾ ਮਾਰਗਰੀਟਾ ਆ।
ਬੜੀ ਇੱਥੇ।
ਯੈਸ।
ਆਸੇ ਬੜੀ ਠੰਡਾ ਬੜੀ ਥੋੜਾ।
ਹਾਂ, ਇਟਲੀ ਵਾਲਾ ਪੀਜ਼ਾ ਇਹ। ਓਕੇ, ਖਾ ਲਓ ਹੁਣ। ਨਬੂ ਖਾਊਗਾ ਕਿ ਨਹੀਂ ਖਾਊਗਾ? ਓਕੇ, ਫਿਰ ਕਰੋ ਸ਼ੁਰੂ।
ਵੀ ਜਿਹੜਾ
ਆ ਮੇਰਾ ਉਹ ਫਰੈਂਚ ਫਰਾਈਜ਼ ਮਾਮਾ ਜੀ ਨੇ ਖਾਣੇ, ਪੀਜ਼ਾ ਤੁਹਾਡਾ, ਇੱਧਰ ਮਾਮੀ ਦਾ ਖਾਣਾ।
ਮੈਂ ਕਰਨਾ ਫੜਾਈ ਫੜਾਈ
ਖਾ ਲਓ, ਖਾ ਲਓ,
ਕਰਨਾ ਹੱਡੋ ਏ ਕਰਨਾ ਡੋ ਏ ਕਰਨਾ ਟੀਚਰ ਕਰਨਾ ਮੇਰਾ
ਖਾਓ ਖਾਓ, ਇੰਜੋਏ ਕਰੋ।
ਨਹੀਂ ਖਾਣਾ ਪੀਜ਼ਾ ਕਦੇ ਵੀ।
ਹੱਕ
ਅਸੀਂ ਤੇ ਫਿਨਿਸ਼ ਕਰ ਲਿਆ, ਪਰ ਨਵਰਾਜ ਤੇ ਮਾਮਾ ਦਾ ਹੌਲੀ ਹੌਲੀ ਲੱਗੇ ਆ।
ਹੱਕ ਮੈਂ
ਮਾਮੇ ਦੀ ਸ਼ੁਰੂ ਤੋਂ ਆਦਤ ਆ, ਅਸੀਂ ਮੂੰਗਫਲੀਆਂ ਖਾ ਲੈਣੀਆਂ ਨੇ, ਗਿਰੀਆਂ ਕੱਢ ਕੇ ਰੱਖੀ ਰੱਖਣੀਆਂ ਹੈਨਾ, ਹੌਲੀ ਹੌਲੀ ਖਾਣੀਆਂ। ਯੈਸ, ਨਬੂ ਬਹੁਤ ਹਿਲਤੀ ਆ।
ਮਾਮੀ ਫਿਸ ਕੀ ਪੇੜ
ਮਾਮੀ ਨੇ ਪਹਿਲਾਂ ਖਾਧਾ, ਫਿਰ ਮੈਂ ਖਾਧਾ, ਹੁਣ ਤੁਸੀਂ ਦੋਨੋਂ ਰਹਿੰਦੇ ਆ।
ਕੀ ਜਿੱਤਣਾ
ਹਾਂਜੀ ਨਬੂ, ਆਪਾਂ ਕਿੱਥੋਂ ਆਏ ਆ? ਕਿ ਹਵੇਲੀ ਚੋਂ?
ਅਬੇਲੀ ਜੋ
ਹਾਂ, ਅਸੀਂ ਖਾ ਪੀ ਕੇ ਹਵੇਲੀ ਚੋਂ ਘੁੰਮ ਫਿਰ ਕੇ ਰੀਲਾਂ ਰੂਲਾਂ ਬਣਾ ਕੇ ਹੁਣ ਅਸੀਂ ਚੱਲੇ ਘਰ ਨੂੰ।
ਯਾ Bombing
ਚਾਹ ਪੀਣੀ ਆ, ਘਰੇ ਜਾ ਕੇ ਪੀਵਾਂਗੇ ਮਜ਼ੇ ਨਾਲ ਬੈਠ ਕੇ, ਰਿਲੈਕਸ ਜੇ ਹੋ ਕੇ। ਮਿਲਾਂਗੇ ਤੁਹਾਨੂੰ ਕਿਸ- ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਇਸ ਲਾਈਫ
ਤੇ ਬਾਏ ਬਾਏ।
ਮੇਰੇ।
ਯੈਸ।